ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਵੇਗੀ। ਪ੍ਰਾਚੀ ਅੱਜ ਸਵੇਰ ਤੋਂ ਜਲਦੀ-ਜਲਦੀ ਸਾਰਾ ਕੰਮ ਕਰ ਰਹੀ ਸੀ, ਕਿਉਂਕਿ ਅੱਜ ਉਸਨੇ ਆਪਣੇ ਪੇਕੇ ਘਰ ਜਾਣਾ ਸੀ, ਤਾਂ ਕਿ ਜਦੋਂ ਉਹ ਚਲੀ ਜਾਵੇ ਤਾਂ ਉਸਦੇ ਘਰ ਵਾਲਿਆਂ ਨੂੰ ਜ਼ਿਆਦਾ ਪਰੇਸ਼ਾਨੀ ਨਾ ਹੋਵੇ, ਕਿਉਂਕਿ ਇਸ ਵਾਰ ਉਹ 2-4 ਦਿਨ ਰਹਿਣ ਦੇ ਲਈ ਜਾ ਰਹੀ ਸੀ, ਇਸ ਲਈ ਖੁਸ਼ੀ-ਖੁਸ਼ੀ ਸਾਰਾ ਕੰਮ ਕਰ ਰਹੀ ਸੀ। ਉਸਦਾ ਪੇਕੇ ਅਤੇ ਸਹੁਰੇ ਪਰਿਵਾਰ ਇੱਕ ਹੀ ਸ਼ਹਿਰ ਵਿੱਚ ਸੀ, ਤਾਂ ਉਸ ਨੂੰ ਪੇਕੇ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ। ਉਹ ਜਦੋਂ ਵੀ ਆਪਣੇ ਪੇਕੇ ਘਰ ਜਾਂਦੀ ਤਾਂ ਉਸ ਨੂੰ ਇਹ ਕਹਿ ਕੇ ਬੁਲਾ ਲਿਆ ਜਾਂਦਾ ਸੀ ਕਿ ਨਾਲ ਹੀ ਤਾਂ ਹੈ, ਰਾਤ ਕਿਉਂ ਰੁਕਣਾ ਹੈ, ਫਿਰ ਕਦੇ ਚਲੀ ਜਾਣਾ। ਬਸ ਦਿਨ ਵਿੱਚ 1-2 ਘੰਟੇ ਰੁਕ ਕੇ ਆ ਜਾਂਦੀ ਸੀ। ਉਸ ਦੀ ਕੋਸ਼ਿਸ਼ ਤਾਂ ਇਹੀ ਰਹਿੰਦੀ ਸੀ ਕਿ ਸਭ ਕੁਝ ਠੀਕ ਰਹੇ, ਪਰ ਹਰ ਵਾਰ ਕੋਈ ਨਾ ਕੋਈ ਅਜਿਹੀ ਗੱਲ ਹੋ ਜਾਂਦੀ ਕਿ ਉਸ ਦਾ ਮੂਡ ਖਰਾਬ ਹੋ ਜਾਂਦਾ। ਪਰਮਾਤਮਾ ਦੀ ਕਿਰਪਾ ਨਾਲ ਇਸ ਵਾਰ ਉਸ ਦੀ ਸੱਸ ਦੀ ਤਬੀਅਤ ਵੀ ਠੀਕ ਸੀ, ਪਰ ਕਹਿੰਦੇ ਨੇ ਨਾ, ਹਰ ਘਰ ਵਿੱਚ ਕੋਈ ਨਾ ਕੋਈ ਸ਼ਖਸ ਅਜਿਹਾ ਜ਼ਰੂਰ ਹੁੰਦਾ ਹੈ ਜਿਸ ਦੀ ਵਜ੍ਹਾ ਨਾਲ ਘਰ ਵਿੱਚ ਸਮੱਸਿਆ ਆਉਂਦੀ ਹੈ। ਉਸ ਦੇ ਘਰ ਵਿੱਚ ਉਸ ਦੀ ਜਠਾਣੀ ਇਹਨਾਂ ਦੀ ਵਜ੍ਹਾ ਸੀ, ਕਿਉਂਕਿ ਪ੍ਰਾਚੀ ਜਦੋਂ ਵੀ ਪੇਕੇ ਜਾਂਦੀ ਤਾਂ ਉਸ ਦੀ ਜਠਾਣੀ ਕੋਈ ਨਾ ਕੋਈ ਨਾਟਕ ਜ਼ਰੂਰ ਕਰ ਦਿੰਦੀ। ਜਠਾਣੀ ਦਾ ਪੇਕੇ ਪਿੰਡ ਕਾਫੀ ਦੂਰ ਸੀ, ਤਾਂ ਉਹ ਜਦੋਂ ਵੀ ਜਾਂਦੀ ਤਾਂ ਮਹੀਨੇ ਤੋਂ ਪਹਿਲਾਂ ਕਦੇ ਵੀ ਵਾਪਸ ਨਹੀਂ ਆਉਂਦੀ ਸੀ। ਪਰ ਜਦੋਂ ਪ੍ਰਾਚੀ ਨੇ ਜਾਣਾ ਹੁੰਦਾ ਸੀ ਤਾਂ ਸਾਰੇ ਲੋਕ ਇਹੀ ਕਹਿੰਦੇ ਕਿ ਰੁਕਣ ਦੀ ਕੀ ਜ਼ਰੂਰਤ ਹੈ, ਜਦੋਂ ਚਾਹੇ ਉਦੋਂ ਚਲੀ ਜਾਣਾ। ਅੱਜ ਸਵੇਰ ਵੀ ਜਦੋਂ ਉਹ ਤਿਆਰ ਹੋ ਰਹੀ ਸੀ ਤਾਂ ਜਠਾਣੀ ਨੇ ਆ ਕੇ ਪੁੱਛਿਆ ਕਿ ਕਦੋਂ ਵਾਪਸ ਆਵੇਂਗੀ, ਤਾਂ ਪ੍ਰਾਚੀ ਨੇ ਡਰਦੇ ਹੋਏ ਕਿਹਾ ਕਿ ਦੀਦੀ, ਇੱਕ ਹਫ਼ਤਾ ਰੁਕਣ ਦੀ ਸੋਚ ਰਹੀ ਹਾਂ। ਇੱਕ ਹਫ਼ਤਾ ਕੁਝ ਜ਼ਿਆਦਾ ਹੀ ਨਹੀਂ ਹੋ ਗਿਆ? ਰੇਨੂ ਦੇ ਵੀ ਪੇਪਰ ਸਟਾਰਟ ਹੋਣ ਵਾਲੇ ਹਨ, ਤੂੰ ਉੱਥੇ ਚਲੀ ਜਾਵੇਂਗੀ ਤਾਂ ਸਾਰਾ ਕੰਮ ਮੈਂ ਇਕੱਲੀ ਕਿਵੇਂ ਕਰੂੰਗੀ ਅਤੇ ਫਿਰ ਕੰਮ ਕਰੂੰਗੀ ਜਾਂ ਫਿਰ ਰੇਨੂ ਦੀ ਤਿਆਰੀ ਕਰਾਉਂਗੀ। ਦੇਖ ਲੈ, ਇਸ ਵਾਰ 2-3 ਦਿਨ ਬਾਅਦ ਆ ਜਾਈਂ, ਫਿਰ ਕਦੇ ਚਲੀ ਜਾਣਾ। ਜਠਾਣੀ ਨੇ ਬੇਰੁਖੀ ਆਵਾਜ਼ ਵਿੱਚ ਕਿਹਾ ਤਾਂ ਪ੍ਰਾਚੀ ਦਾ ਮੂੰਹ ਉਤਰ ਗਿਆ ਅਤੇ ਮਨ ਵਿੱਚ ਸੋਚਿਆ ਕਿ ਫਿਰ ਕਦੇ ਤਾਂ ਆ ਹੀ ਨਹੀਂ ਰਿਹਾ। ਉਸਨੇ ਉਦਾਸ ਹੋ ਕੇ ਸੱਸ ਵੱਲ ਦੇਖਿਆ ਤੇ ਸੱਸ ਨੇ ਕਿਹਾ, ਜਾਓ ਦੇਖ ਲਓ, ਜਿਵੇਂ ਤੁਹਾਡਾ ਮਨ ਕਰਦਾ, ਜਦੋਂ ਮਨ ਕੀਤਾ ਆ ਜਾਣਾ। ਉਹ ਜਾਣਦੀ ਸੀ ਕਿ ਪ੍ਰਾਚੀ ਵਾਪਸ ਹੀ ਆਵੇਗੀ, ਕਿਉਂਕਿ ਉਸ ਦਾ ਸੁਭਾਅ ਹੈ ਕਿ ਦੂਸਰਿਆਂ ਦੀ ਤਕਲੀਫ ਵਿੱਚ ਜ਼ਰੂਰ ਸਾਥ ਦੇਣਾ। ਉਹ ਆਪਣੇ ਸੁਭਾਅ ਵਿੱਚ ਵਿਪਰੀਤ ਕੰਮ ਨਹੀਂ ਕਰੇਗੀ ਅਤੇ ਫਿਰ ਪਤੀ ਵੀ ਉਸ ਦਾ ਸਾਥ ਕਿਵੇਂ ਦਿੰਦਾ ਹੈ ਕਿ ਘਰ ਵਿੱਚ ਕਿਸੇ ਨੂੰ ਬੋਲ ਸਕੇ ਕਿ ਉਹ ਇੰਨੇ ਦਿਨ ਪੇਕੇ ਜਾਏਗੀ। ਉਹ ਔਰਤ ਤਾਂ ਖੁਸ਼ਨਸੀਬ ਹੁੰਦੀ ਹੈ ਜਿਸ ਦਾ ਪਤੀ ਸਾਥ ਦਿੰਦਾ ਹੈ ਤੇ ਕਿਸੇ ਨੂੰ ਆਪਣੀ ਪਤਨੀ ਦੇ ਖਿਲਾਫ ਬੋਲਣ ਨਹੀਂ ਦਿੰਦਾ, ਪਰ ਉਸ ਦਾ ਪਤੀ ਤਾਂ ਉਲਟਾ ਉਸ ਦੀ ਹੀ ਗਲਤੀ ਕੱਢਣ ਲੱਗ ਜਾਂਦਾ ਸੀ। ਜਿਵੇਂ ਤਿਵੇਂ ਕਰਕੇ ਪ੍ਰਾਚੀ ਆਪਣੇ ਪੇਕੇ ਚਲੀ ਗਈ। ਪੇਕੇ ਪਹੁੰਚੀ ਤਾਂ ਸਭ ਲੋਕ ਬਹੁਤ ਖੁਸ਼ ਸੀ। ਭਤੀਜੀ ਨੇ ਤੁਰੰਤ ਪੁੱਛਿਆ ਕਿ ਇਸ ਵਾਰ ਇੱਕ ਹਫ਼ਤਾ ਰੁਕੋਗੇ ਭੂਆ ਜੀ? ਤਾਂ ਪ੍ਰਾਚੀ ਨੇ ਮੁਸਕਰਾ ਕੇ ਹਾਂ ਕਰ ਦਿੱਤੀ ਤੇ ਮਨ ਵਿੱਚ ਸੋਚ ਰਹੀ ਸੀ ਕਿ ਹੁਣ ਕੀ ਕਹਾਂ ਇਸ ਬੱਚੀ ਨੂੰ, ਚਲੋ ਜਿੰਨੇ ਦਿਨ ਮਿਲੇ ਹਨ ਓਨੇ ਦਿਨ ਆਰਾਮ ਨਾਲ ਬਤੀਤ ਕਰਾਂ। ਇਹ ਸੋਚ ਕੇ ਉਸਨੇ ਹਰ ਬੁਰੇ ਵਿਚਾਰ ਨੂੰ ਛੱਡ ਦਿੱਤਾ। ਪੇਕੇ ਦਾ ਮਤਲਬ ਤਾਂ ਮਸਤੀ, ਸਕੂਨ ਤੇ ਆਜ਼ਾਦੀ ਹੀ ਹੈ।
2 ਦਿਨ ਤਾਂ ਭੈਣ ਤੇ ਭਤੀਜੀ ਦੇ ਨਾਲ ਤੇ ਕਦੇ ਮਾਂ ਦੇ ਹੱਥ ਦੀ ਰੋਟੀ ਤੇ ਕਦੇ ਭਾਬੀ ਦੇ ਨਾਲ ਗੱਲਾਂ ਦੀ ਖੁਮਾਰੀ ਵਿੱਚ ਨਿਕਲ ਗਏ। ਭਰਾ ਤੇ ਪਾਪਾ ਦੇ ਆਉਣ ਤੇ ਰਾਤ ਨੂੰ ਖਾਣੇ ਤੋਂ ਬਾਅਦ ਕਾਫੀ ਦੇਰ ਤੱਕ ਗੱਲਾਂ ਕਰਦੇ ਰਹਿੰਦੇ। ਇਸ ਦੌਰਾਨ ਹਰ ਰੋਜ਼ ਪਤੀ ਦਾ ਫੋਨ ਨਾ ਉਠਾ ਪਾਉਂਦੀ ਤਾਂ ਉਸ ਨੂੰ ਟੈਨਸ਼ਨ ਹੋ ਜਾਂਦੀ ਕਿ ਹੁਣ ਉਹ ਬੋਲੇਗਾ, ਤੇਰੇ ਕੋਲੇ ਫੋਨ ਚੱਕਣ ਦਾ ਵੀ ਟਾਈਮ ਨਹੀਂ। ਸਮਾਂ ਖੰਭ ਲਾ ਕੇ ਉੱਡ ਗਿਆ। ਅੱਜ ਤੀਸਰਾ ਦਿਨ ਸੀ। ਪ੍ਰਾਚੀ ਨੂੰ ਸੁਬਾਹ ਹੀ ਟੈਨਸ਼ਨ ਹੋ ਰਹੀ ਸੀ ਕਿ ਹੁਣ ਹੋਰ ਰੁਕੇ ਜਾਂ ਨਾ, ਕਿਉਂਕਿ ਮੈਂ ਨਾ ਗਈ ਤਾਂ ਬਿਨਾਂ ਵਜ੍ਹਾ ਘਰ ਵਿੱਚ ਟੈਨਸ਼ਨ ਦਾ ਮਾਹੌਲ ਪੈਦਾ ਹੋ ਜਾਵੇਗਾ, ਜਠਾਣੀ ਦਾ ਮੂੰਹ ਬਣ ਜਾਊਗਾ। ਇਹ ਸਭ ਸੋਚਦੇ ਹੋਏ ਉਸਨੇ ਆਪਣੇ ਪਤੀ ਪ੍ਰਸ਼ਾਂਤ ਨੂੰ ਫੋਨ ਕੀਤਾ ਤੇ ਪੁੱਛਿਆ ਤਾਂ ਪ੍ਰਸ਼ਾਂਤ ਨੇ ਤੁਰੰਤ ਕਿਹਾ ਕਿ 2 ਦਿਨ ਤਾਂ ਰਹਿ ਲਈ, ਅਜੇ ਤੇਰਾ ਮਨ ਨਹੀਂ ਭਰਿਆ? ਬਸ ਬਹੁਤ ਦਿਨ ਹੋ ਗਏ ਆ, ਭਾਬੀ ਨੂੰ ਵੀ ਤੇਰੀ ਇੱਥੇ ਜ਼ਰੂਰਤ ਹੈ। ਪਤੀ ਦੀਆਂ ਗੱਲਾਂ ਸੁਣ ਕੇ ਪ੍ਰਾਚੀ ਦਾ ਦਿਮਾਗ ਸੁੰਨ ਹੋ ਗਿਆ ਤੇ ਸੋਚਣ ਲੱਗੀ ਕਿ ਉਸਦਾ ਪਤੀ ਹੋਣ ਦੇ ਬਾਵਜੂਦ ਵੀ ਕਦੇ ਉਸਨੇ ਆਪਣੀ ਪਤਨੀ ਦੇ ਮਨੋਭਾਵ ਨਹੀਂ ਸਮਝੇ ਤੇ ਨਾ ਹੀ ਕਦੇ ਉਸਦੇ ਦਰਦ ਨੂੰ ਸਮਝਿਆ। ਪੇਕਿਆਂ ਦੇ ਪ੍ਰਤੀ ਲਾਲਚ ਨੂੰ ਉਹ ਹਮੇਸ਼ਾ ਗਲਤ ਨਿਗਾਹ ਨਾਲ ਹੀ ਦੇਖਦਾ ਸੀ। ਪ੍ਰਾਚੀ ਜਾਣਦੀ ਸੀ ਕਿ ਪ੍ਰਸ਼ਾਂਤ ਕਦੇ ਉਸਦਾ ਸਾਥ ਨਹੀਂ ਦੇਵੇਗਾ, ਸ਼ਾਇਦ ਇਸ ਲਈ ਉਹ ਵਾਪਸ ਸਹੁਰੇ ਘਰ ਜਾਣ ਲਈ ਮਜਬੂਰ ਸੀ ਤੇ ਮਾਯੂਸ ਹੋ ਕੇ ਸੋਚਣ ਲੱਗੀ ਕਿ ਅਜਿਹਾ ਕਿਉਂ ਹੁੰਦਾ ਹੈ ਕਿ ਪਤੀ ਵੀ ਸਾਥ ਨਹੀਂ ਦਿੰਦਾ। ਜੇਕਰ ਪਤੀ ਉਸਦਾ ਸਾਥ ਨਹੀਂ ਦਿੰਦਾ ਤਾਂ ਕੀ ਉਹ ਆਪਣੇ ਪਿਤਾ ਦੇ ਘਰ ਇੱਕ ਹਫ਼ਤਾ ਵੀ ਨਹੀਂ ਰੁਕ ਸਕਦੀ? ਜਦੋਂ ਵੀ ਪ੍ਰਸ਼ਾਂਤ ਨਾਲ ਗੱਲ ਹੁੰਦੀ ਤਾਂ ਉਹ ਹਮੇਸ਼ਾ ਗਲਤ ਹੀ ਬੋਲਦਾ ਕਿ ਇੱਥੇ ਕੀ ਤੈਨੂੰ 36 ਪ੍ਰਕਾਰ ਦੇ ਭੋਜਨ ਮਿਲ ਰਹੇ ਨੇ ਜੋ ਤੂੰ ਇੱਥੇ ਵਾਪਸ ਨਹੀਂ ਆਉਣਾ ਚਾਹੁੰਦੀ। ਆਪਣੇ ਪਿਤਾ ਜੀ ਦੇ ਘਰ ਤੈਨੂੰ ਨਾ ਕੋਈ ਸੁੱਖ ਮਿਲਦਾ ਹੈ ਤੇ ਨਾ ਕੋਈ ਸੁਵਿਧਾ, ਫਿਰ ਵੀ ਪਤਾ ਨਹੀਂ ਕਿਉਂ ਤੂੰ ਪੇਕਿਆਂ ਲਈ ਹੀ ਮਰਦੀ ਰਹਿੰਦੀ ਆ। ਹੁਣ ਪ੍ਰਾਚੀ ਉਸ ਨੂੰ ਕਿਵੇਂ ਸਮਝਾਵੇ ਕਿ ਆਪਣਾ ਘਰ ਤਾਂ ਆਪਣਾ ਹੀ ਹੁੰਦਾ ਹੈ ਤੇ ਪਿੰਜਰਾ ਤਾਂ ਪਿੰਜਰਾ ਹੀ ਰਹਿੰਦਾ ਹੈ, ਇਹ ਚਾਹੇ ਕਿੰਨੀ ਵੀ ਕੀਮਤੀ ਧਾਤ ਨਾਲ ਕਿਉਂ ਨਾ ਬਣਿਆ ਹੋਵੇ। ਆਪਣੇ ਘਰ ਦੀ ਮਿੱਟੀ ਤੇ ਦੀਵਾਰ ਹਰ ਲੜਕੀ ਨੂੰ ਪਿਆਰੀ ਹੁੰਦੀ ਹੈ। ਇਹਨਾਂ ਵਿਚਾਰਾਂ ਵਿੱਚ ਉਲਝੀ ਹੋਈ ਪ੍ਰਾਚੀ ਨਹਾ ਕੇ ਕੱਪੜੇ ਪਾਉਣ ਛੱਤ ਤੇ ਗਈ ਤਾਂ ਆਪਣੇ ਬਚਪਨ ਦੀ ਸਹੇਲੀ ਰਵੀਨਾ ਨੂੰ ਦੇਖਿਆ। ਉਹ ਵੀ ਆਪਣੇ ਪੇਕੇ ਘਰ ਆਈ ਹੋਈ ਸੀ। ਦੋਨੇ ਸਹੇਲੀਆਂ ਇੱਕ ਦੂਜੇ ਨੂੰ ਦੇਖ ਕੇ ਖੁਸ਼ ਹੋ ਗਈਆਂ। ਛੱਤ ਤੇ ਇਹਨਾਂ ਦੋਨਾਂ ਨੇ ਇੱਕ ਦੂਸਰੇ ਨਾਲ ਹੱਥ ਮਿਲਾ ਕੇ ਮੁਲਾਕਾਤ ਕੀਤੀ ਅਤੇ ਫਿਰ ਭੱਜ ਕੇ ਉਹ ਨੀਚੇ ਆਈ। ਉਦੋਂ ਤੱਕ ਰਵੀਨਾ ਉਸਦੇ ਘਰ ਦਾ ਦਰਵਾਜ਼ਾ ਖੋਲ੍ਹ ਰਹੀ ਸੀ। ਅੰਦਰ ਆਉਂਦੇ ਹੀ ਦੋਨੇ ਖੁਸ਼ੀ ਨਾਲ ਗਲੇ ਮਿਲੀਆਂ ਅਤੇ ਫਿਰ ਗਿਲੇ ਸ਼ਿਕਵੇ, ਤੂੰ ਮੈਨੂੰ ਯਾਦ ਨਹੀਂ ਕਰਦੀ, ਕਦੇ ਮਤਲਬ ਹੀ ਨਹੀਂ ਰੱਖਦੀ, ਇੱਕ ਵੀ ਫੋਨ ਨਹੀਂ ਕਰਦੀ। ਗੱਲਾਂ ਗੱਲਾਂ ਵਿੱਚ ਪ੍ਰਾਚੀ ਨੇ ਦੱਸਿਆ ਕਿ ਮੈਂ ਅੱਜ ਜਾਣਾ ਹੈ, ਸ਼ਾਮ ਨੂੰ ਆਫਿਸ ਤੋਂ ਆਉਂਦੇ ਸਮੇਂ ਉਸਦੇ ਪਤੀ ਪ੍ਰਸ਼ਾਂਤ ਆਉਣਗੇ ਤਾਂ ਉਸਨੂੰ ਲੈ ਕੇ ਜਾਣਗੇ। ਇੰਨਾ ਸੁਣਦੇ ਹੀ ਰਵੀਨਾ ਦਾ ਮੂੰਹ ਬਣ ਗਿਆ ਤੇ ਬੋਲੀ ਕਿ ਯਾਰ 4 ਸਾਲ ਬਾਅਦ ਮਿਲੇ ਆਂ ਆਪਾਂ ਤੇ ਤੂੰ ਅੱਜ ਹੀ ਚਲੀ ਜਾਏਂਗੀ। ਯਾਰ ਮੈਂ ਜਲਦੀ ਤਾਂ ਪੇਕੇ ਆਉਂਦੀ ਨਹੀਂ ਅਤੇ ਜਦੋਂ ਮੈਂ ਆਉਂਦੀ ਹਾਂ ਤੂੰ ਆਪਣੇ ਸਹੁਰੇ ਹੁੰਨੀ ਆ। ਇਸ ਵਾਰ ਆਪਾਂ ਦੋਨੇ ਮਿਲੀਆਂ ਤਾਂ ਤੂੰ ਭੱਜੀ ਜਾ ਰਹੀ ਆ। ਉਸਨੇ ਮੂੰਹ ਫੁਲਾ ਕੇ ਕਿਹਾ, ਹੁਣ ਮੈਂ ਕੀ ਬੋਲਾਂ, ਮੇਰਾ ਸਹੁਰੇ ਘਰ ਲੋਕਲ ਹੈ ਨਾ, ਤਾਂ ਮੈਨੂੰ ਰੁਕਣ ਦਾ ਸਮਾਂ ਨਹੀਂ ਮਿਲਦਾ। ਬੱਚਿਆਂ ਦੇ ਨਾਲ ਵੀ ਇਕੱਲੀ ਨਾ ਜਾਓ, ਕਦੇ ਕਿਸੇ ਨੂੰ ਛੁੱਟੀ ਨਹੀਂ ਮਿਲਦੀ ਤੇ ਕਦੇ ਕਿਸੇ ਖਾਸ ਮਹਿਮਾਨ ਦਾ ਆਉਣਾ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਬਹੂ ਹੀ ਆਪਣੇ ਆਉਣ ਜਾਣ ਦੇ ਪ੍ਰੋਗਰਾਮ ਦੀ ਕੁਰਬਾਨੀ ਦੇਵੇ, ਇਹੀ ਮੇਰੇ ਸਹੁਰਿਆਂ ਦੀ ਰੀਤ ਹੈ। ਰਵੀਨਾ ਨੇ ਕਿਹਾ ਤਾਂ ਪ੍ਰਾਚੀ ਬੋਲੀ, ਇਹ ਤੇਰੇ ਹੀ ਨਹੀਂ ਮੇਰੇ ਵੀ ਸਹੁਰਿਆਂ ਦੀ ਕਹਾਣੀ ਹੈ।
ਕੀ ਕੀਤਾ ਜਾਵੇ? ਰਵੀਨਾ ਮੁਸਕਰਾ ਕੇ ਬੋਲੀ, ਤੈਨੂੰ ਸੁਨੀਤਾ ਯਾਦ ਹੈ? ਉਹੀ ਸੁਨੀਤਾ ਜੋ ਪਤਲੀ ਦੁਬਲੀ ਜਿਹੀ ਪਿਛਲੀ ਸੀਟ ਤੇ ਬੈਠਿਆ ਕਰਦੀ ਸੀ, ਕਲਾਸ ਵਿੱਚ ਹਰ ਗੱਲ ਤੋਂ ਡਰਦੀ ਰਹਿੰਦੀ ਸੀ, ਚੈਪਟਰ ਯਾਦ ਕਰਕੇ ਸੁਣਾਉਣ ਤੱਕ ਵੀ। ਉਹ ਕੱਲ੍ਹ ਮੈਨੂੰ ਮਾਰਕੀਟ ਵਿੱਚ ਮਿਲ ਗਈ। ਕੀ ਬਦਲ ਗਈ ਯਾਰ, ਸ਼ੇਰਨੀ ਹੋ ਗਈ ਹੈ ਉਹ ਤਾਂ ਇੱਕਦਮ। ਜੀਨ ਟੌਪ ਪਹਿਨਿਆ ਹੋਇਆ ਸੀ, ਸਟੈਪ ਕਟਿੰਗ ਕਰਵਾ ਕੇ ਸਮਾਰਟ ਜਿਹੀ ਲੱਗ ਰਹੀ ਸੀ। ਅਤੇ ਇੱਕ ਅਸੀਂ ਹਾਂ ਭੈਣ ਜੀਆਂ ਬਣ ਗਈਆਂ। ਸਹੁਰੇ ਕਹਿੰਦੇ ਨੇ ਇਹ ਨਾ ਪਹਿਨੋ, ਉਹ ਨਾ ਪਹਿਨੋ। ਸਭ ਦੀ ਖੁਸ਼ੀ ਦੇ ਚੱਕਰ ਵਿੱਚ ਆਪਾਂ ਆਪਣੀਆਂ ਸਾਰੀਆਂ ਖੁਸ਼ੀਆਂ ਦੀ ਬਲੀ ਚੜ੍ਹਾ ਦਿੱਤੀ। ਜਦੋਂ ਉਹ ਮਿਲੀ ਤਾਂ ਉਸਨੇ ਮੈਨੂੰ ਦੇਖਦੇ ਹੀ ਟੋਕ ਦਿੱਤਾ ਕਿ ਰਵੀਨਾ, ਕਿਵੇਂ ਹੋ ਗਈ ਆਂ ਤੂੰ? ਕਿੱਥੇ ਸਾਡੀ ਸਮਾਰਟ ਰਵੀਨਾ ਸੀ ਤੇ ਅੱਜ ਕਿੱਥੇ ਭੈਣ ਜੀ ਲੱਗ ਰਹੀ ਆਂ? ਤੂੰ ਲੱਗ ਹੀ ਨਹੀਂ ਰਹੀ ਕਿ ਉਹੀ ਰਵੀਨਾ ਹੈ। ਰਵੀਨਾ ਨੇ ਦੁਖੀ ਹੋ ਕੇ ਕਿਹਾ ਤਾਂ ਪ੍ਰਾਚੀ ਨੇ ਉਤਸੁਕ ਹੋ ਕੇ ਪੁੱਛਿਆ, ਅੱਛਾ ਹੋਰ ਕੀ ਬੋਲੀ? ਪੁੱਛਣ ਲੱਗੀ ਕਿ ਪੇਕੇ ਕਦੋਂ ਆਉਂਦੀ ਆਂ? ਤਾਂ ਮੈਂ ਕਿਹਾ ਬਹੁਤ ਘੱਟ ਆਉਂਦੇ ਆਂ ਯਾਰ। ਤਾਂ ਉਸਨੇ ਕਿਹਾ ਮੈਂ ਤਾਂ ਆਪਣੀ ਮਰਜ਼ੀ ਨਾਲ ਰਹਿੰਦੀ ਆਂ, ਕਿਸੇ ਦੀ ਪਰਵਾਹ ਨਹੀਂ ਕਰਦੀ, ਜਿਸ ਨੇ ਜੋ ਬੋਲਣਾ ਬੋਲੇ, ਮੈਨੂੰ ਜੋ ਪਸੰਦ ਹੈ ਮੈਂ ਉਹੀ ਕਰਦੀ ਆਂ। ਇਹ ਨਾ ਪਹਿਨੋ, ਉਹ ਨਾ ਕਰੋ, ਨਾ ਹੱਸੋ। ਯਾਰ ਕੀ ਅਸੀਂ ਕਠਪੁਤਲੀਆਂ ਹਾਂ ਜੋ ਸਭ ਕੁਝ ਉਹਨਾਂ ਦੀ ਡੋਰ ਬੰਨੀ ਉਂਗਲੀ ਦੇ ਹਿਸਾਬ ਨਾਲ ਕਰਦੇ ਰਹੀਏ? ਮੈਂ ਪੁੱਛਿਆ, ਸੁਨੀਤਾ ਤੈਨੂੰ ਕਿਸੇ ਤੋਂ ਡਰ ਨਹੀਂ ਲੱਗਦਾ ਕਿ ਲੋਕ ਕੀ ਕਹਿਣਗੇ? ਤਾਂ ਬੋਲੀ, ਲੋਕਾਂ ਦੀ ਪਰਵਾਹ ਨਾ ਕਰ, ਸਭ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਰਹੀ ਗੱਲ ਪਤੀ ਦੀ, ਜੇਕਰ ਉਹ ਤੁਹਾਡੀ ਖੁਸ਼ੀ ਸਮਝਦੇ ਨੇ ਤਾਂ ਠੀਕ ਹੈ, ਨਹੀਂ ਤਾਂ ਉਸ ਤੋਂ ਵੀ ਜ਼ਿਆਦਾ ਉਮੀਦ ਨਾ ਕਰੋ। ਪਤੀ ਹਮੇਸ਼ਾ ਚਾਹੁੰਦੇ ਹਨ ਕਿ ਪਤਨੀ ਨੂੰ ਦਬਾ ਕੇ ਰੱਖੀਏ ਅਤੇ ਪੂਰਾ ਟਾਈਮ ਨੌਕਰਾਣੀ ਦੀ ਤਰ੍ਹਾਂ ਟਰੀਟ ਕਰੀਏ। ਮੇਰੇ ਵੀ ਇਸ ਤਰ੍ਹਾਂ ਹੀ ਕਰਦੇ ਸਨ, ਪਰ ਜਿਸ ਦਿਨ ਮੈਨੂੰ ਲੱਗਿਆ ਕਿ ਹੁਣ ਜ਼ਿਆਦਾ ਹੋ ਰਿਹਾ ਹੈ ਤਾਂ ਮੈਂ ਵਿਦਰੋਹ ਕਰ ਬੈਠੀ। ਮੈਂ ਕਹਿ ਬੈਠੀ, ਗਰਦਨ ਓਨੀ ਦੇਰ ਹੀ ਦਬਾਓ ਜਿੰਨੇ ਵਿੱਚ ਦਮ ਨਾ ਘੁੱਟੇ, ਜੇਕਰ ਸਾਹ ਹੀ ਰੁਕ ਗਏ ਤਾਂ ਜੀਵਨ ਹੀ ਖਤਮ ਹੋ ਜਾਏਗਾ। ਇਸ ਲਈ ਪਹਿਲਾਂ ਖੁਦ ਨੂੰ ਮਹੱਤਵ ਦੇਵੋ। ਅਤੇ ਸੱਚ ਕਹਾਂ ਤਾਂ ਪ੍ਰਾਚੀ, ਮੈਨੂੰ ਵੀ ਸੁਨੀਤਾ ਦੀ ਗੱਲ ਸਹੀ ਲੱਗੀ ਕਿ ਆਪਾਂ ਖੁਦ ਨੂੰ ਭੁੱਲ ਹੀ ਗਈਆਂ, ਆਪਾਂ ਨੂੰ ਇਹਨਾਂ ਬੰਧਨਾਂ ਵਿੱਚੋਂ ਬਾਹਰ ਨਿਕਲਣਾ ਹੀ ਪਵੇਗਾ। ਪ੍ਰਾਚੀ ਗੌਰ ਨਾਲ ਰਵੀਨਾ ਦੇ ਮੂੰਹ ਚੋਂ ਸੁਨੀਤਾ ਦੀਆਂ ਗੱਲਾਂ ਸੁਣ ਰਹੀ ਸੀ। ਉਸ ਨੂੰ ਵੀ ਅਚਰਜ ਹੋ ਰਿਹਾ ਸੀ ਕਿ ਉਹ ਸਹਿਮੀ ਸਹਿਮੀ ਜਿਹੀ ਲੜਕੀ ਇੰਨੀ ਤੇਜ਼ ਕਿਵੇਂ ਹੋ ਗਈ। ਉਸ ਨੂੰ ਵੀ ਲੱਗਿਆ ਕਿ ਮੈਂ ਹੀ ਪਾਗਲ ਹਾਂ, ਕਦੇ ਆਪਣੀ ਖੁਸ਼ੀ ਨੂੰ ਮਹੱਤਵ ਹੀ ਨਹੀਂ ਦਿੱਤਾ। ਮਨ ਵਿੱਚ ਵਿਚਾਰਾਂ ਦੇ ਬੁਲਬੁਲੇ ਉੱਠਣ ਲੱਗੇ ਤਾਂ ਰਵੀਨਾ ਨੇ ਕਿਹਾ ਕਿ ਹੁਣ ਕੀ ਸੋਚ ਰਹੀ ਐਂ, ਜਾਏਂਗੀ ਅੱਜ ਘਰ ਹੀ ਜਾਂ ਫਿਰ ਮਨਾ ਕਰ ਦੇਵੇਂਗੀ? ਆਪਣੇ ਪਤੀ ਨੂੰ ਅੱਜ ਸ਼ਾਮ ਨੂੰ ਆਉਣ ਦੇ, ਦੇਖਦੀ ਆਂ ਯਾਰ, ਕਹਿ ਕੇ ਪ੍ਰਾਚੀ ਸੋਚਾਂ ਵਿੱਚ ਪੈ ਗਈ ਕਿ ਕੀ ਕਰਾਂ। ਠੀਕ ਹੈ ਯਾਰ, ਮੈਂ ਚੱਲਦੀ ਆਂ। ਰਵੀਨਾ ਤਾਂ ਚਲੀ ਗਈ, ਪਰ ਪ੍ਰਾਚੀ ਨੂੰ ਇੱਕ ਨਵੇਂ ਮੰਥਨ ਵਿੱਚ ਉਲਝਾ ਗਈ। ਦਿਨ ਭਰ ਪ੍ਰਾਚੀ ਕਮਰੇ ਵਿੱਚ ਹੀ ਪਈ ਰਹੀ। ਹੁਣ ਸ਼ਾਮ ਹੋ ਗਈ ਸੀ, ਪਤੀ ਦੇ ਆਉਣ ਦਾ ਵਕਤ ਹੋ ਰਿਹਾ ਸੀ। ਮਾਂ ਪਕੌੜੇ ਬਣਾਉਣ ਦੀ ਤਿਆਰੀ ਕਰ ਰਹੀ ਸੀ ਅਤੇ ਭਤੀਜੀ ਉਸ ਨੂੰ ਚਿਪਕ ਕੇ ਸੌਂ ਚੁੱਕੀ ਸੀ। ਤਾਂ ਡੋਰ ਬੈਲ ਵੱਜੀ। ਸ਼ਾਇਦ ਪਤੀ ਹੀ ਹਨ ਜੋ ਆਫਿਸ ਤੋਂ ਸਿੱਧਾ ਉਸ ਨੂੰ ਲੈਣ ਆਏ ਨੇ। ਪਰ ਪ੍ਰਾਚੀ ਦੇ ਮਨ ਵਿੱਚ ਹੋਰ ਟਰਾਈਆਂ ਉਲਝਣਾਂ ਦਾ ਚੱਕਰ ਹੁਣ ਬਵੰਡਰ ਬਣ ਚੁੱਕਿਆ ਸੀ। ਉਸ ਦੇ ਮਨ ਦਾ ਗੁਬਾਰ ਹੁਣ ਹਲਕ ਵਿੱਚ ਆ ਚੁੱਕਿਆ ਸੀ, ਜੋ ਸ਼ਾਇਦ ਕਦੇ ਵੀ ਫੁੱਟ ਸਕਦਾ ਸੀ। ਪਰ ਹਿੰਮਤ ਨਹੀਂ ਹੋ ਰਹੀ ਸੀ ਕਿ ਪਿਛਲੇ 2 ਸਾਲਾਂ ਤੋਂ ਜੋ ਕਰਦੀ ਆ ਰਹੀ ਹੈ ਉਸ ਤੋਂ ਇੰਨਾ ਨਵਾਂ ਰੂਪ ਕਿਵੇਂ ਲਵੇ। ਪਰ ਅੱਜ ਇੱਕ ਕਮਰੇ ਵਿੱਚ ਬੈਠੀ ਆਪਣੇ ਆਪ ਨਾਲ ਲੜ ਰਹੀ ਸੀ।
ਕਿ ਉਹ ਕੀ ਸੀ ਤੇ ਕੀ ਬਣ ਗਈ ਹੈ। ਹੁਣ ਪ੍ਰਸ਼ਾਂਤ ਵੀ ਆ ਚੁੱਕੇ ਸਨ। ਕਾਸ਼ ਮੈਂ ਪਹਿਲਾਂ ਹੀ ਉਸ ਨੂੰ ਫੋਨ ਕਰਕੇ ਕਹਿ ਦਿੰਦੀ ਅਤੇ ਮਨਾ ਕਰ ਦਿੰਦੀ। ਹੁਣ ਕੀ ਕਰਾਂ? ਜੇਕਰ ਮਨਾ ਕੀਤਾ ਤਾਂ ਉਹ ਨਾਰਾਜ਼ ਹੋ ਜਾਣਗੇ ਅਤੇ ਸੋਚਣਗੇ ਕਿ ਪੇਕੇ ਘਰ ਵਿੱਚ ਮੇਰੇ ਕਿਸੇ ਨੇ ਕੰਨ ਭਰੇ ਹਨ। ਇੱਕ ਤਾਂ ਵੈਸੇ ਹੀ ਪ੍ਰਸ਼ਾਂਤ ਮੇਰੇ ਪੇਕਿਆਂ ਪ੍ਰਤੀ ਉਦਾਸ ਸੀ, ਜਦੋਂ ਉਸਦੇ ਦਿਮਾਗ ਵਿੱਚ ਇਹ ਗੱਲ ਆ ਗਈ ਤਾਂ ਉਹ ਖਿਲਾਫ ਹੀ ਹੋ ਜਾਣਗੇ। ਨਾ ਜਾਣੇ ਕੀ ਸੋਚਦੀ ਰਹੀ ਕਿ ਫਿਰ ਭਤੀਜੀ ਨੇ ਆ ਕੇ ਕਿਹਾ, ਭੂਆ ਜੀ, ਫੁੱਫੜ ਜੀ ਆ ਗਏ ਨੇ। ਹਾਂ ਆਈ ਬੇਟਾ, ਤੁਸੀਂ ਚੱਲ ਕੇ ਬੈਠੋ, ਕਹਿ ਕੇ ਪ੍ਰਾਚੀ ਸੁੰਨੇ ਦਿਮਾਗ ਲਈ ਜਿਵੇਂ ਵੀ ਸੀ ਉਸੇ ਹਾਲਤ ਵਿੱਚ ਬੈਠਕ ਵਿੱਚ ਚਲੀ ਗਈ ਅਤੇ ਪ੍ਰਸ਼ਾਂਤ ਨੂੰ ਦੇਖ ਕੇ ਸ਼ਾਂਤ ਹੋ ਗਈ। ਪ੍ਰਸ਼ਾਂਤ ਪਾਣੀ ਪੀ ਰਿਹਾ ਸੀ। ਪ੍ਰਾਚੀ ਨੂੰ ਦੇਖ ਕੇ ਉਹ ਥੋੜਾ ਕ੍ਰੋਧ ਵਿੱਚ ਆ ਗਿਆ। ਇਹ ਕੀ ਹੈ ਪ੍ਰਾਚੀ, ਤੂੰ ਅਜੇ ਤੱਕ ਤਿਆਰ ਨਹੀਂ ਹੋਈ, ਚੱਲਣਾ ਨਹੀਂ ਕੀ? ਹਾਂ, ਨਹੀਂ ਚੱਲਣਾ, ਤਬੀਅਤ ਖਰਾਬ ਲੱਗ ਰਹੀ ਹੈ। ਤਾਂ ਤਬੀਅਤ ਠੀਕ ਹੋ ਜਾਏਗੀ, ਇੱਥੇ ਕੀ ਜੇਲ੍ਹ ਵਿੱਚ ਰਹੇਂਗੀ ਜੋ ਉੱਥੇ ਤੇਰੀ ਤਬੀਅਤ ਠੀਕ ਨਹੀਂ ਹੋਵੇਗੀ? ਜੇਲ੍ਹ ਵਿੱਚ ਕੰਮ ਵੀ ਤਾਂ ਨਹੀਂ, ਉੱਥੇ ਕੰਮ ਕਰਨ ਦਾ ਮਨ ਨਹੀਂ ਹੋਵੇਗਾ ਤਾਂ ਵੀ ਕਰਨਾ ਪਵੇਗਾ। ਮੇਰੀ ਹਾਲਤ ਅਜਿਹੀ ਨਹੀਂ, ਤੁਸੀਂ ਤਾਂ ਕੁਝ ਸਮਝਦੇ ਹੀ ਨਹੀਂ, ਛੱਡ ਦਿਓ ਮੈਨੂੰ ਇੱਥੇ, ਅੱਜ ਮੈਂ ਨਹੀਂ ਜਾਊਂਗੀ। ਦੇਖ ਲਓ ਪ੍ਰਾਚੀ ਕੀ ਕਰ ਰਹੀ ਆ। ਸੋਚ ਸਮਝ ਲੈ, ਅੱਜ ਜੇਕਰ ਤੂੰ ਨਹੀਂ ਚੱਲੀ ਤਾਂ ਮੈਂ ਤੈਨੂੰ ਲੈਣ ਨਹੀਂ ਆਊਂਗਾ, ਤੂੰ ਖੁਦ ਆ ਜਾਈਂ। ਮੈਂ ਪਕੌੜਿਆਂ ਦੀ ਪਲੇਟ ਲੈ ਕੇ ਆਈ ਅਤੇ ਉਸ ਦੀ ਗੱਲ ਸੁਣ ਕੇ ਦਰਵਾਜ਼ੇ ਤੇ ਖੜੀ ਹੋ ਗਈ ਤਾਂ ਪ੍ਰਸ਼ਾਂਤ ਦੀ ਆਵਾਜ਼ ਸੁਣ ਕੇ ਸੋਚਣ ਲੱਗੀ, ਇਹ ਕੀ ਹੋਇਆ? ਪ੍ਰਾਚੀ ਅਚਾਨਕ ਆ ਕੇ ਕਿਉਂ ਬੋਲਣ ਲੱਗੀ? ਕਿਉਂਕਿ ਲੜਕੀ ਦੇ ਮਾਤਾ-ਪਿਤਾ ਆਪਣੀ ਲੜਕੀ ਤੋਂ ਇਹੀ ਆਸ਼ਾ ਕਰਦੇ ਸਨ ਕਿ ਉਹ ਆਪਣੀਆਂ ਖੁਸ਼ੀਆਂ ਨੂੰ ਦਬਾ ਕੇ ਉਹਨਾਂ ਦੇ ਆਤਮ ਸਨਮਾਨ ਦੀ ਰੱਖਿਆ ਦੇ ਲਈ ਸਹਿੰਦੀ ਰਹੀ। ਸੰਸਕਾਰਾਂ ਦੀ ਦੁਹਾਈ ਦੇ ਕੇ ਆਪਣੇ ਮਾਤਾ-ਪਿਤਾ ਹੀ ਆਪਣੀ ਬੇਟੀ ਨੂੰ ਕਮਜ਼ੋਰ ਬਣਾ ਦਿੰਦੇ ਹਨ ਕਿ ਉਹ ਆਪਣੇ ਹੱਕ ਲਈ ਬੋਲ ਨਹੀਂ ਪਾਉਂਦੀਆਂ। ਕਹਿੰਦੇ ਆ ਕਿ ਬੱਬੇ ਤੋਂ ਬੋਲ ਦੋ ਤਾਂ ਬਦਤਮੀਜ਼, ਸੱਸੇ ਤੋਂ ਸਹਿੰਦੇ ਰਹੋ ਤਾਂ ਸੰਸਕਾਰੀ। ਤਾਂ ਮਾਂ ਅੰਦਰ ਆਈ ਤੇ ਪ੍ਰਾਚੀ ਨੂੰ ਬੋਲੀ, ਇਹ ਤੂੰ ਕਿਉਂ ਬੋਲ ਰਹੀ ਹੈ ਬੇਟੀ? ਇੱਕ ਜਵਾਈ ਜੀ ਆਏ ਨੇ ਤੇ ਫਿਰ ਸਹੀ ਤਾਂ ਕਹਿ ਰਹੇ ਨੇ, ਜੇਕਰ ਤੂੰ ਨਹੀਂ ਜਾਣਾ ਸੀ ਤਾਂ ਪਹਿਲਾਂ ਦੱਸ ਦਿੰਦੀ। ਪ੍ਰਸ਼ਾਂਤ ਆਪਣੀ ਸੱਸ ਦੀ ਗੱਲ ਸੁਣ ਕੇ ਹੋਰ ਚੌੜਾ ਹੋ ਗਿਆ ਕਿ ਉਹ ਕਿਤੇ ਵੀ ਗਲਤ ਨਹੀਂ ਹੈ। ਪ੍ਰਾਚੀ ਨੇ ਮਾਂ ਵੱਲ ਦੇਖਦੇ ਹੋਏ ਕਿਹਾ ਕਿ ਤੁਹਾਨੂੰ ਨਹੀਂ ਪਸੰਦ ਤਾਂ ਮੈਂ ਚਲੀ ਜਾਂਦੀ ਹਾਂ, ਪਰ ਆਤਮਾ ਮੇਰੀ ਇੱਥੇ ਹੀ ਰਹੇਗੀ, ਸਰੀਰ ਚਲਾ ਜਾਊਗਾ ਅਤੇ ਹੁਣ ਦੁਬਾਰਾ ਇਹ ਸਰੀਰ ਸਾਡੀ ਦੇਹਲੀ ਤੇ ਨਹੀਂ ਆਵੇਗਾ। ਪ੍ਰਸ਼ਾਂਤ ਹੈਰਾਨ ਹੋਇਆ, ਪ੍ਰਾਚੀ ਦੇ ਵੱਲ ਦੇਖਦਾ ਰਿਹਾ ਕਿ ਇਸ ਨੂੰ ਕੀ ਹੋ ਗਿਆ ਹੈ ਅੱਜ। ਉਹ ਸੋਚਣ ਲੱਗਾ। ਪ੍ਰਾਚੀ ਤੇਜ਼ੀ ਨਾਲ ਆਪਣੇ ਕਮਰੇ ਵਿੱਚ ਗਈ ਤੇ ਬੈਗ ਵਿੱਚ ਸਮਾਨ ਨੂੰ ਰੱਖਣ ਲੱਗੀ ਅਤੇ ਬਿਨਾਂ ਮਾਂ-ਪਿਓ ਨੂੰ ਮਿਲੇ ਵਿਦਾ ਹੋ ਗਈ। ਬਿਨਾਂ ਕਿਸੇ ਹੋਰ ਪਾਸੇ ਦੇਖੇ ਪ੍ਰਸ਼ਾਂਤ ਕੋਲ ਜਾ ਖੜੀ। ਪ੍ਰਸ਼ਾਂਤ ਨੇ ਹੱਥ ਜੋੜ ਕੇ ਮਾਂ ਨੂੰ ਵਿਦਾ ਕਿਹਾ ਅਤੇ ਮਾਂ ਖੜੀ ਪ੍ਰਾਚੀ ਨੂੰ ਦੇਖਦੀ ਰਹਿ ਗਈ। ਰਸਤੇ ਵਿੱਚ ਪ੍ਰਸ਼ਾਂਤ ਨਾਲ ਕੋਈ ਗੱਲ ਨਹੀਂ ਕੀਤੀ, ਘਰ ਆ ਗਈ। ਰਾਤ ਭਰ ਰੋਂਦੀ ਰਹੀ। ਦੂਸਰੇ ਦਿਨ ਕਠਪੁਤਲੀ ਦੀ ਤਰ੍ਹਾਂ ਕੰਮ ਕਰਦੀ ਰਹੀ। ਸਾਰੇ ਲੋਕ ਖੁਸ਼ ਸਨ ਬਿਨਾਂ ਉਸ ਨੂੰ ਛੱਡ ਕੇ। ਪ੍ਰਸ਼ਾਂਤ ਦੀ ਈਗੋ, ਜਠਾਣੀ ਦਾ ਹੰਕਾਰ, ਸੱਸ ਦੀ ਨਿਸ਼ਚਤਾ ਅਤੇ ਸਹੁਰੇ ਦੀ ਲਾਪਰਵਾਹੀ।
ਅਜੇ 2 ਹੀ ਦਿਨ ਬੀਤੇ ਸੀ, ਕਿਚਨ ਵਿੱਚ ਕੰਮ ਕਰਦੇ ਵਕਤ ਪ੍ਰਾਚੀ ਦਾ ਗਲਤੀ ਨਾਲ ਚਾਕੂ ਨਾਲ ਹੱਥ ਕੱਟਿਆ ਗਿਆ। ਕਿਸੇ ਨੇ ਵੀ ਉਸ ਲਈ ਦਇਆ ਨਹੀਂ ਦਿਖਾਈ, ਉਲਟਾ ਉਸ ਨੂੰ ਹੀ ਦੋਸ਼ੀ ਕਹਿ ਕੇ ਸਭ ਨੇ ਪੱਲਾ ਛੁਡਵਾ ਲਿਆ ਕਿ ਦਿਮਾਗ ਕਿੱਥੇ ਰਹਿੰਦਾ ਹੈ ਤੇਰਾ। ਪ੍ਰਾਚੀ ਨੂੰ ਲੱਗਣ ਲੱਗ ਗਿਆ ਕਿ ਸਹੁਰਿਆਂ ਵਿੱਚ ਉਸ ਦੀ ਕਿਸੇ ਨੂੰ ਵੀ ਕਦਰ ਨਹੀਂ। ਇੱਕ ਦਿਨ ਉਸਨੇ ਖੁਦ ਹੀ ਆਇਨਾ ਵਿੱਚ ਦੇਖਿਆ ਅਤੇ ਸੋਚਿਆ ਕਿ ਕੀ ਉਹ ਇਸ ਘਰ ਵਿੱਚ ਇੱਕ ਸਨਮਾਨਿਤ ਬਹੂ ਹੈ? ਕੀ ਇੱਕ ਪਤੀ ਦੇ ਦਿਲ ਦੀ ਮਾਲਕ ਹੈ? ਕੀ ਇੱਕ ਸਫਲ ਪਤਨੀ ਹੈ? ਸ਼ਾਇਦ ਨਹੀਂ। ਅਤੇ ਉਸ ਦਿਨ ਪੇਕੇ ਘਰ ਵਿੱਚ ਮਾਂ ਦੀ ਗੱਲ ਸੁਣਨ ਤੋਂ ਬਾਅਦ ਹੁਣ ਪੇਕੇ ਦੀ ਦੁਲਾਰੀ ਲੜਕੀ ਵੀ ਨਾ ਰਹੀ। ਘਰ ਵਿੱਚ ਮਾਤਾ ਪਿਤਾ, ਸੱਸ ਸਹੁਰਾ, ਪਤੀ ਦੇ ਦਿਲ ਦੀ ਰਾਣੀ ਅਤੇ ਕਿਸੇ ਦੀ ਵੀ ਨਿਗਾਹ ਵਿੱਚ ਉਹ ਯੋਗ ਨਹੀਂ ਸੀ। ਉਸੇ ਦਿਨ ਉਸਨੇ ਪ੍ਰਣ ਕੀਤਾ ਕਿ ਹੁਣ ਉਹ ਕਠਪੁਤਲੀ ਨਹੀਂ ਬਣੂਗੀ। ਉਸਦੇ ਟਪਕਦੇ ਖੂਨ ਨੂੰ ਦੇਖ ਕੇ ਵੀ ਕਿਸੇ ਨੂੰ ਉਸ ਤੇ ਦਇਆ ਨਹੀਂ ਆਈ, ਪਿਆਰ ਤਾਂ ਬਹੁਤ ਦੂਰ ਦੀ ਗੱਲ ਸੀ। ਉਸਨੇ ਸੋਚਿਆ ਕਿ ਮੈਂ ਆਪਣੇ ਆਪ ਨਾਲ ਪ੍ਰੇਮ ਕਰੂੰਗੀ, ਖੁਦ ਦੇ ਲਈ ਜੀਵਾਂਗੀ। ਉਸ ਰਾਤ ਨੂੰ ਖਾਣਾ ਬਣਾਉਣ ਦੇ ਲਈ ਕਮਰੇ ਤੋਂ ਬਾਹਰ ਹੀ ਨਹੀਂ ਨਿਕਲੀ ਅਤੇ ਚਾਦਰ ਨਾਲ ਮੂੰਹ ਢੱਕ ਕੇ ਪਈ ਰਹੀ। ਉਸਦੇ ਇਸ ਵਿਵਹਾਰ ਤੇ ਸਭ ਤੋਂ ਪਹਿਲਾਂ ਜਠਾਣੀ ਨੇ ਪ੍ਰਤੀਕਿਰਿਆ ਕੀਤੀ। ਉਸਦੇ ਬਰਤਨ ਖੜਕਣ ਅਤੇ ਹਾਈ-ਹਾਈ ਕਰਕੇ ਖਾਣਾ ਬਣਾਉਣ ਦੀਆਂ ਪੁਰਾਣੀਆਂ ਹਰਕਤਾਂ ਆਰੰਭ ਹੋ ਗਈਆਂ। ਪਰ ਅੱਜ ਪ੍ਰਾਚੀ ਪਰੇਸ਼ਾਨ ਨਹੀਂ ਸੀ। ਅੱਜ ਉਸਦੇ ਮਨ ਵਿੱਚ ਕੁਝ ਸਕੂਨ ਸੀ। ਫਿਰ ਵੀ ਕੁਝ ਹੀ ਦੇਰ ਬਾਅਦ ਸੱਸ ਉਸਦੇ ਕਮਰੇ ਵਿੱਚ ਆਈ ਤੇ ਬੋਲੀ, ਕੀ ਗੱਲ ਹੈ ਬਹੂ, ਤੂੰ ਪਰੇਸ਼ਾਨ ਕਿਉਂ ਲੱਗ ਰਹੀ ਹੈ? ਤਬੀਅਤ ਤਾਂ ਠੀਕ ਹੈ ਨਾ ਤੇਰੀ? ਪ੍ਰਾਚੀ ਨੇ ਜਵਾਬ ਦਿੱਤਾ ਕਿ ਨਹੀਂ, ਕੰਮ ਕਰਨ ਦਾ ਮਨ ਨਹੀਂ ਹੈ, ਉਂਗਲੀ ਤੇ ਸੱਟ ਲੱਗ ਗਈ ਹੈ, ਦਰਦ ਹੋ ਰਿਹਾ ਹੈ। ਮੈਂ ਵੀ ਇਨਸਾਨ ਹਾਂ, ਮੈਨੂੰ ਵੀ ਦਰਦ ਹੁੰਦਾ ਹੈ। ਸੱਸ ਸਮਝ ਗਈ ਸੀ ਕਿ ਅੱਜ ਪ੍ਰਾਚੀ ਦਾ ਦਿਮਾਗ ਠੀਕ ਨਹੀਂ, ਹੁਣ ਕੁਝ ਬੋਲਣ ਤੇ ਗੱਲ ਵਿਗੜ ਸਕਦੀ ਹੈ, ਕੱਲ੍ਹ ਸੁਬਾਹ ਇਸ ਨਾਲ ਗੱਲ ਕਰੂੰਗੀ। ਰਾਤ ਬੀਤ ਗਈ। ਪ੍ਰਸ਼ਾਂਤ ਨੇ ਰਾਤ ਨੂੰ ਵੀ ਪ੍ਰਾਚੀ ਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਤੇਰੀ ਉਂਗਲ ਠੀਕ ਹੈ ਕਿ ਨਹੀਂ। ਸੱਸ ਨੇ ਸੁਬਾਹ ਪ੍ਰਾਚੀ ਤੋਂ ਪੁੱਛਣ ਦੀ ਉਮੀਦ ਕੀਤੀ, ਪਰ ਪ੍ਰਾਚੀ ਤਾਂ ਤਿਆਰ ਹੋ ਕੇ ਆਪਣੇ ਕਮਰੇ ਤੋਂ ਬਾਹਰ ਨਿਕਲੀ ਅਤੇ ਬੋਲੀ, ਮਾਂ ਜੀ, ਮੈਂ ਸ਼ਾਮ ਨੂੰ ਵਾਪਸ ਆਉਂਗੀ। ਪਰ ਬਹੂ, ਤੂੰ ਕਿੱਥੇ ਜਾ ਰਹੀ ਆਂ? ਕਿਤੇ ਕੰਮ ਜਾ ਰਹੀ ਹਾਂ, ਕਹਿ ਕੇ ਪ੍ਰਾਚੀ ਨਿਕਲ ਗਈ। ਘਰ ਵਿੱਚ ਸਭ ਪ੍ਰਾਚੀ ਦੀ ਇਹਨਾਂ ਹਰਕਤਾਂ ਤੋਂ ਅਚਰਜ ਹੋ ਰਹੇ ਸੀ ਕਿ ਆਖਿਰ ਇਸ ਨੂੰ ਕੀ ਹੋ ਗਿਆ। ਪ੍ਰਸ਼ਾਂਤ ਵੀ ਸਮਝ ਨਹੀਂ ਪਾ ਰਿਹਾ ਸੀ, ਪਰ ਸੱਸ ਪ੍ਰਾਚੀ ਦੇ ਮਨ ਦੀ ਸਥਿਤੀ ਸਮਝ ਰਹੀ ਸੀ। ਸ਼ਾਮ ਨੂੰ ਪ੍ਰਾਚੀ ਲੇਟ ਵਾਪਸ ਆਈ ਅਤੇ ਉਸਨੇ ਕਿਸੇ ਨਾਲ ਵੀ ਕੋਈ ਵੀ ਗੱਲ ਨਹੀਂ ਕੀਤੀ। ਤਾਂ ਜਠਾਣੀ ਨੇ ਕੁਝ ਬੋਲਣਾ ਚਾਹਿਆ ਤਾਂ ਸੱਸ ਨੇ ਇਸ਼ਾਰੇ ਨਾਲ ਮਨਾ ਕਰ ਦਿੱਤਾ। ਉਸ ਰਾਤ ਪ੍ਰਸ਼ਾਂਤ ਨੇ ਉਸ ਨੂੰ ਪਹਿਲੀ ਵਾਰ ਕਿਹਾ ਕਿ ਖਾਣਾ ਖਾ ਲਓ, ਪਰ ਪ੍ਰਾਚੀ ਨੇ ਕਿਹਾ ਕਿ ਮੈਂ ਖਾਣਾ ਖਾ ਕੇ ਆਈ ਹਾਂ ਅਤੇ ਕੁਝ ਨਾ ਬੋਲੀ ਤੇ ਪਾਸਾ ਬਦਲ ਕੇ ਸੌਂ ਗਈ। ਦੂਸਰੇ ਦਿਨ ਵੀ ਪ੍ਰਾਚੀ ਸਵੇਰ 9 ਵਜੇ ਘਰ ਤੋਂ ਬਾਹਰ ਤਿਆਰ ਹੋ ਕੇ ਨਿਕਲਣ ਲੱਗੀ ਸੀ ਤਾਂ ਪਿੱਛੇ ਤੋਂ ਜਠਾਣੀ ਨੇ ਟੋਕਿਆ, ਕਿੱਥੇ ਚੱਲ ਪਈ? ਚਲੋ ਨਾਸ਼ਤਾ ਬਣਾਉਣਾ ਹੈ ਬੱਚਿਆਂ ਦਾ, ਉਹਨਾਂ ਨੂੰ ਸਕੂਲ ਜਾਣ ਲਈ ਦੇਰ ਹੋ ਰਹੀ ਹੈ। ਪ੍ਰਾਚੀ ਨੇ ਮੁੜ ਕੇ ਉਸ ਨੂੰ ਦੇਖਿਆ ਤੇ ਕਿਹਾ, ਮੈਂ ਕੀ ਕਰਾਂ, ਤੁਹਾਡੇ ਬੱਚੇ ਨੇ, ਆਪ ਨਾਸ਼ਤਾ ਬਣਾ ਲਓ, ਮੈਂ ਤੁਹਾਡੀ ਨੌਕਰਾਣੀ ਨਹੀਂ। ਜਠਾਣੀ ਦੇਖਦੀ ਰਹਿ ਗਈ ਤੇ ਸੋਚਣ ਲੱਗੀ ਕਿ ਜਿਸ ਗਾਂ ਨੂੰ ਮੈਂ ਪਿਛਲੇ 2 ਸਾਲਾਂ ਤੋਂ ਆਪਣੀਆਂ ਉਂਗਲਾਂ ਤੇ ਨਚਾ ਰਹੀ ਸੀ, ਅੱਜ ਉਸ ਗਾਂ ਨੇ ਆਪਣੇ ਸਿੰਗ ਦਿਖਾ ਦਿੱਤੇ। ਪ੍ਰਸ਼ਾਂਤ ਤਿਆਰ ਹੋ ਕੇ ਨਿਕਲਿਆ ਤਾਂ ਪ੍ਰਾਚੀ ਜਾ ਚੁੱਕੀ ਸੀ। ਪ੍ਰਸ਼ਾਂਤ ਨੇ ਹੈਰਾਨ ਹੋ ਕੇ ਮਾਂ ਨੂੰ ਕਿਹਾ ਕਿ ਪ੍ਰਾਚੀ ਨੂੰ ਕੀ ਹੋ ਗਿਆ ਹੈ ਮਾਂ? ਮੈਨੂੰ ਵੀ ਨਹੀਂ ਪਤਾ ਬੇਟਾ, ਕੋਈ ਲੜਾਈ ਹੋਈ ਹੈ ਤੁਹਾਡੀ ਦੋਨਾਂ ਵਿੱਚ? ਨਹੀਂ ਮਾਂ, ਉਸ ਦਿਨ ਉਸਦੇ ਘਰ ਵਿੱਚ ਇਹ ਤਾਂ ਹੋਇਆ ਸੀ ਕਿ ਸ਼ਾਇਦ ਉਹ ਇੰਨੀ ਜਲਦੀ ਵਾਪਸ ਨਹੀਂ ਆਉਣਾ ਚਾਹੁੰਦੀ ਸੀ, ਪਰ ਉਸਦੀ ਮਾਂ ਨੇ ਜ਼ਬਰਦਸਤੀ ਉਸ ਨੂੰ ਇਹ ਕਹਿ ਕੇ ਭੇਜ ਦਿੱਤਾ ਕਿ ਉਹੀ ਤੇਰਾ ਘਰ ਹੈ। ਫਿਰ ਪਤਾ ਨਹੀਂ ਕਿਉਂ ਉਸ ਨੂੰ ਇੱਥੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਵਿੱਚ ਮਜ਼ਾ ਆ ਰਿਹਾ ਹੈ। ਬਹੁਤ ਬਦਤਮੀਜ਼ ਹੁੰਦੀ ਜਾ ਰਹੀ ਹੈ। ਇਸ ਦਾ ਕੁਝ ਨਾ ਕੁਝ ਇੰਤਜ਼ਾਮ ਕਰਨਾ ਹੀ ਪਵੇਗਾ। ਕੀ ਇੰਤਜ਼ਾਮ ਕਰੋਗੇ ਬੇਟਾ? ਜਿੱਥੋਂ ਤੱਕ ਮੈਂ ਸਮਝ ਰਹੀ ਹਾਂ, ਪ੍ਰਾਚੀ ਬਹੁਤ ਜ਼ਿਆਦਾ ਪਰੇਸ਼ਾਨ ਹੈ। ਤੂੰ ਉਸਦਾ ਪਤੀ ਹੈ, ਜੇਕਰ ਤੂੰ ਨਹੀਂ ਸਮਝੇਗਾ ਤਾਂ ਦੂਸਰਾ ਕੌਣ ਸਮਝੂਗਾ ਉਸਨੂੰ? ਤੂੰ ਅਜੇ ਤੱਕ ਉਸ ਨਾਲ ਕੋਈ ਪ੍ਰੇਮ ਦੀ ਗੱਲ ਤੱਕ ਨਹੀਂ ਕੀਤੀ। ਇਹ ਤੁਹਾਡੇ ਦੋਨਾਂ ਦੇ ਵਿੱਚ ਦੀ ਗੱਲ ਹੈ, ਪਰ ਅੱਜ ਮੈਨੂੰ ਬੋਲਣਾ ਹੀ ਪੈ ਰਿਹਾ ਹੈ। ਜਦੋਂ ਤੇਰਾ ਵੱਡਾ ਭਰਾ ਤੇ ਤੇਰੇ ਪਿਤਾ ਮੇਰੇ ਤੇ ਤੇਰੀ ਭਾਬੀ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਤਾਂ ਕੀ ਸਾਡੇ ਦੋਨਾਂ ਦਾ ਜੀਵਨ ਸਹਿਜ ਹੁੰਦਾ? ਨਹੀਂ ਨਾ। ਇੱਕ ਲੜਕੀ ਪਤੀ ਦੇ ਹੀ ਭਰੋਸੇ ਸਹੁਰੇ ਆਉਂਦੀ ਹੈ ਅਤੇ ਉਸਦੇ ਪ੍ਰੇਮ ਨਾਲ ਹੀ ਉਹ ਆਪਣੇ ਜੀਵਨ ਦੀਆਂ ਸਾਰੀਆਂ ਕਠਿਨਾਈਆਂ ਨੂੰ ਹੱਸਦੇ-ਹੱਸਦੇ ਪਾਰ ਕਰ ਜਾਂਦੀ ਹੈ। ਪ੍ਰਸ਼ਾਂਤ ਆਪਣੀ ਮਾਂ ਦੀ ਗੱਲ ਸੁਣ ਕੇ ਚੁੱਪਚਾਪ ਘਰ ਤੋਂ ਬਾਹਰ ਨਿਕਲ ਗਿਆ। ਅੱਜ ਉਸਨੂੰ ਪਹਿਲੀ ਵਾਰ ਉਹ ਸਭ ਕੁਝ ਯਾਦ ਆਉਣ ਲੱਗਾ ਕਿ ਜਦੋਂ ਪ੍ਰਾਚੀ ਪੇਕੇ ਜਾਣ ਲਈ ਉਸ ਤੋਂ ਪੁੱਛਦੀ ਤਾਂ ਉਹ ਹਮੇਸ਼ਾ ਉਸਨੂੰ ਡਾਂਟ ਕੇ ਕਹਿੰਦਾ ਕਿ ਹਰ ਸਮੇਂ ਪੇਕੇ ਜਾਣ ਦੀ ਰੱਟ ਲਗਾਈ ਰੱਖਦੀ ਆਂ, ਜਾਓ ਜਲਦੀ ਚਲੇ ਜਾਓ, ਫਿਰ ਕਦੇ ਨਾ ਆਉਣਾ। ਨਾ ਹੀ ਕਦੇ ਉਸਨੂੰ ਕਿਤੇ ਘੁੰਮਣ ਲੈ ਕੇ ਗਿਆ ਅਤੇ ਨਾ ਹੀ ਕਦੇ ਉਸਦੀ ਪਸੰਦ ਚੀਜ਼ ਲਿਆ ਕੇ ਦਿੱਤੀ। ਦਿਨ ਭਰ ਕੰਮ ਕਰਨ ਦੇ ਬਾਅਦ ਥੱਕ ਜਾਂਦੀ ਤਾਂ ਵੀ ਉਹ ਕਹਿੰਦਾ ਕਿ ਤੂੰ ਕੰਮ ਕਿੰਨਾ ਕਰਦੀ ਆਂ ਜੋ ਇੰਨਾ ਥੱਕ ਜਾਂਦੀ ਆਂ। ਤਾਂ ਪ੍ਰਾਚੀ ਚੁੱਪ ਹੋ ਜਾਂਦੀ ਅਤੇ ਉਸ ਦੀ ਚੁੱਪ ਨੂੰ ਸਹਿਮਤ ਮੰਨ ਲੈਂਦਾ। ਕਦੇ ਉਸ ਦੀਆਂ ਇੱਛਾਵਾਂ ਦੇ ਬਾਰੇ ਵਿੱਚ ਨਹੀਂ ਸੋਚਿਆ, ਸਿਰਫ ਉਸ ਤੋਂ ਫਰਜ਼ ਪੂਰੇ ਕਰਵਾਏ। ਪ੍ਰਸ਼ਾਂਤ ਸੋਚ ਦੇ ਸਮੁੰਦਰ ਵਿੱਚ ਉਲਝ ਕੇ ਸ਼ਾਇਦ ਆਪਣੇ ਆਪ ਨੂੰ ਦੋਸ਼ੀ ਠਹਿਰਾ ਰਿਹਾ ਸੀ। ਉਸ ਸਮੇਂ ਤੁਰੰਤ ਪ੍ਰਾਚੀ ਨੂੰ ਫੋਨ ਕਰਨਾ ਸ਼ੁਰੂ ਕੀਤਾ। ਪ੍ਰਾਚੀ ਦਾ ਫੋਨ ਬੰਦ ਸੀ ਤਾਂ ਉਹ ਉਸਦੇ ਆਉਣ ਦਾ ਇੰਤਜ਼ਾਰ ਕਰਨ ਲੱਗਾ ਅਤੇ ਸ਼ਾਮ ਨੂੰ ਜਦੋਂ ਪ੍ਰਾਚੀ ਘਰ ਆਈ ਤਾਂ ਉਸਨੇ ਉਸ ਦੇ ਨਾਲ ਗੱਲ ਕਰਨੀ ਚਾਹੀ, ਪਰ ਪ੍ਰਾਚੀ ਨੇ ਉਸ ਨਾਲ ਕੋਈ ਵੀ ਗੱਲ ਨਹੀਂ ਕੀਤੀ ਅਤੇ ਸੌਂ ਗਈ। ਦੂਸਰੇ ਦਿਨ ਸੁਬਾਹ ਉੱਠਦੇ ਹੀ ਪ੍ਰਾਚੀ ਫਿਰ ਜਾਣ ਲੱਗੀ ਤਾਂ ਗੇਟ ਤੋਂ ਨਿਕਲਦੇ ਹੀ ਦੇਖਿਆ ਕਿ ਪ੍ਰਸ਼ਾਂਤ ਕਾਰ ਲੈ ਕੇ ਖੜਾ ਹੋਇਆ ਸੀ। ਉਸਨੇ ਪ੍ਰਾਚੀ ਨੂੰ ਗੱਡੀ ਵਿੱਚ ਬੈਠਣ ਦੇ ਲਈ ਕਿਹਾ ਤਾਂ ਪ੍ਰਾਚੀ ਗੱਡੀ ਵਿੱਚ ਨਹੀਂ ਬੈਠੀ ਤੇ ਅੱਗੇ ਚੱਲ ਪਈ। ਫਿਰ ਪ੍ਰਸ਼ਾਂਤ ਨੇ ਉਸਦਾ ਹੱਥ ਫੜਿਆ ਤੇ ਕਿਹਾ ਕਿ ਗੱਡੀ ਵਿੱਚ ਬੈਠੋ, ਕਿਤੇ ਲੈ ਕੇ ਜਾਣਾ। ਤਾਂ ਪ੍ਰਾਚੀ ਹੈਰਾਨ ਹੋ ਕੇ ਪ੍ਰਸ਼ਾਂਤ ਵੱਲ ਦੇਖਣ ਲੱਗੀ, ਪਰ ਕੀ ਕਰਦੀ, ਸਭ ਲੋਕ ਦੇਖ ਰਹੇ ਸਨ ਤਾਂ ਉਹ ਗੱਡੀ ਵਿੱਚ ਬੈਠ ਗਈ। ਦੋਨੋਂ ਕਿਸੇ ਨਾਲ ਦੇ ਰੈਸਟੋਰੈਂਟ ਵਿੱਚ ਗਏ ਤੇ ਉੱਥੇ ਪਹੁੰਚ ਕੇ ਪ੍ਰਸ਼ਾਂਤ ਨੇ ਕਿਹਾ ਕਿ ਪ੍ਰਾਚੀ, ਕੀ ਗੱਲ ਹੈ, ਪਰੇਸ਼ਾਨ ਲੱਗ ਰਹੀ ਆਂ, 2-3 ਦਿਨ ਤੋਂ ਕਿੱਥੇ ਚਲੀ ਜਾਂਦੀ ਆਂ, ਤੈਨੂੰ ਬਹੁਤ ਲੱਭਿਆ ਮੈਂ। ਕੱਲ੍ਹ ਨਾ ਆਪਣੇ ਘਰ ਗਈ ਸੀ ਤੂੰ, ਨਾ ਦੋਸਤਾਂ ਕੋਲ ਜਾਂਦੀ ਆਂ, ਤੇ ਫਿਰ ਜਾਨੀ ਕਿੱਥੇ ਆਂ?
ਅੱਛਾ, ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਮੈਂ ਕਿੱਥੇ ਹੁੰਨੀ ਆਂ? ਬਾਕੀ ਤੈਨੂੰ ਕੋਈ ਫਰਕ ਨਹੀਂ ਪੈਂਦਾ, ਸਿਰਫ ਇਸ ਗੱਲ ਨੂੰ ਲੈ ਕੇ ਕਿ ਹੁਣ ਮੈਂ ਸਭ ਦੀ ਸੇਵਾ ਵਿੱਚ ਉਪਸਥਿਤ ਨਹੀਂ। ਸ਼ਾਇਦ ਇਹੀ ਵਜ੍ਹਾ ਹੋਵੇਗੀ ਕਿ ਅੱਜ ਤੂੰ ਮੇਰੇ ਨਾਲ ਗੱਲ ਕਰਨ ਲਈ ਮਜਬੂਰ ਹੋ ਰਿਹਾ, ਨਹੀਂ ਤਾਂ ਤੂੰ ਕਿੱਥੇ ਮੇਰੀ ਫਿਕਰ ਕਰਦਾ। ਇਸ ਤਰ੍ਹਾਂ ਦੀ ਗੱਲ ਨਹੀਂ ਹੈ ਪ੍ਰਾਚੀ, ਮੈਂ ਬਿਜੀ ਸੀ, ਪਰ ਹਾਂ, ਇਹਨਾਂ ਵਿਵਸਥਿਤੀਆਂ ਵਿੱਚ ਮੈਂ ਇੱਕ ਚੀਜ਼ ਭੁੱਲ ਗਿਆ ਸੀ ਕਿ ਤੂੰ ਮੇਰੀ ਪਤਨੀ ਵੀ ਹੈ। ਇਹ ਸੁਣ ਕੇ ਹਲਕੀ ਜਿਹੀ ਹੱਸਦੀ ਹੋਈ ਪ੍ਰਾਚੀ ਬੋਲੀ, ਜੀ ਨਹੀਂ, ਗਲਤ ਕਹਿ ਰਹੇ ਹੋ ਤੁਸੀਂ, ਤਾਂ ਇੱਥੋਂ ਤੱਕ ਵੀ ਭੁੱਲ ਗਏ ਸੀ ਕਿ ਮੈਂ ਇੱਕ ਇਨਸਾਨ ਹਾਂ। ਪਤਾ ਨਹੀਂ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ। ਹਾਂ, ਮੈਂ ਜਾਣਦਾ ਹਾਂ ਮੇਰੀ ਗਲਤੀ ਹੈ, ਮੈਂ ਤੈਨੂੰ ਕਦੇ ਇਜਾਜ਼ਤ ਨਹੀਂ ਦਿੱਤੀ ਅਤੇ ਪਤੀ ਦਾ ਇਜਾਜ਼ਤ ਨਾ ਦੇਣਾ ਮਤਲਬ ਪਤਨੀ ਨੂੰ ਕਿਸੇ ਦੀ ਇਜਾਜ਼ਤ ਨਾ ਮਿਲਣਾ, ਇਹੀ ਵਿਡੰਬਣਾ ਹੈ ਸਮਾਜ ਦੀ। ਜਦੋਂ ਤੱਕ ਪਤੀ ਆਪਣੀ ਪਤਨੀ ਦੀ ਇੱਜ਼ਤ ਨਹੀਂ ਕਰਦਾ ਤਾਂ ਉਸਦੀ ਕੋਈ ਇੱਜ਼ਤ ਨਹੀਂ ਕਰਦਾ। ਸਹੀ ਕਹਿ ਰਹੀ ਹਾਂ ਨਾ ਮੈਂ? ਪ੍ਰਾਚੀ ਨੇ ਅੱਖਾਂ ਵਿੱਚ ਹੰਝੂ ਭਰ ਕੇ ਕਿਹਾ। ਤਾਂ ਪ੍ਰਸ਼ਾਂਤ ਨੇ ਪ੍ਰਾਚੀ ਦੇ ਹੱਥ ਨੂੰ ਆਪਣੇ ਹੱਥ ਵਿੱਚ ਲੈ ਕੇ ਕਿਹਾ, ਪ੍ਰਾਚੀ, ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ ਪਲੀਜ਼, ਕਿਉਂਕਿ ਜੇਕਰ ਹੁਣ ਇਹਨਾਂ ਗੱਲਾਂ ਦਾ ਹਿਸਾਬ ਕਰਨ ਬੈਠੇ ਤਾਂ ਸਾਡੇ ਜੀਵਨ ਦੇ ਕੁਝ ਮਹੱਤਵਪੂਰਨ ਪਲ ਉਹਨਾਂ ਪੁਰਾਣੀਆਂ ਕੜਵਾਹਟ ਦੇ ਹਿਸਾਬ ਕਰਨ ਵਿੱਚ ਹੀ ਨਿਕਲ ਜਾਵੇਗਾ। ਇਸ ਲਈ ਹੋ ਸਕੇ ਤਾਂ ਮੇਰੀਆਂ ਸਾਰੀਆਂ ਗਲਤੀਆਂ ਨੂੰ ਮਾਫ ਕਰ ਦੇ। ਬਿਲਕੁਲ ਹੀ ਨਹੀਂ, ਪ੍ਰਾਚੀ ਨੇ ਆਪਣੇ ਹੱਥ ਨੂੰ ਝਟਕਾਇਆ। ਹੁਣ ਮੈਂ ਪਹਿਲਾਂ ਜਿਹੀ ਹੋ ਗਈ ਤਾਂ ਕੀ ਮਤਲਬ ਨਿਕਲਣਾ ਮੇਰੇ ਸੰਕਲਪਾਂ ਦਾ? ਜਾਣਨਾ ਚਾਹੁੰਦੇ ਹੋ ਨਾ ਤੁਸੀਂ ਕਿ ਮੈਂ ਕਿੱਥੇ ਜਾਂਦੀ ਸੀ? ਤਾਂ ਸੁਣੋ, ਮੈਂ ਕੋਚਿੰਗ ਕਲਾਸ ਲੈਣ ਲਈ ਜਾਂਦੀ ਸੀ, ਕਿਉਂਕਿ ਮੈਂ ਕੰਪੀਟੀਸ਼ਨ ਦਾ ਫਾਰਮ ਭਰਨਾ ਹੈ, ਜੌਬ ਕਰਨੀ ਹੈ ਅਤੇ ਆਪਣੇ ਪੈਰਾਂ ਤੇ ਖੜੀ ਹੋਣਾ ਹੈ। ਤਾਂ ਪ੍ਰਸ਼ਾਂਤ ਨੇ ਕਿਹਾ ਕਿ ਸ਼ਾਂਤ ਹੋ ਜਾਓ, ਮੈਨੂੰ ਪਤਾ ਕਿ ਤੁਸੀਂ ਗਲਤ ਜਗ੍ਹਾ ਨਹੀਂ ਜਾਂਦੇ ਸੀ, ਬਸ ਚਿੰਤਤ ਸੀ ਕਿ ਕਿੱਥੇ ਜਾਂਦੇ ਹੋ, ਨਾ ਦੋਸਤਾਂ ਦੇ ਘਰ ਤੇ ਨਾ ਆਪਣੇ ਪੇਕੇ। ਮੇਰਾ ਪੇਕੇ ਜਾਣਾ ਤਾਂ ਤੁਹਾਨੂੰ ਪਸੰਦ ਹੀ ਨਹੀਂ ਸੀ। ਹਰ ਵਕਤ ਮੇਰੇ ਘਰ ਵਾਲਿਆਂ ਦੀ ਬੁਰਾਈ, ਹਰ ਵਕਤ ਮੈਨੂੰ ਸੁਣਾਉਣਾ ਕਿ ਤੈਨੂੰ ਤਾਂ ਬਸ ਪੇਕੇ ਹੀ ਪਸੰਦ ਨੇ। ਸੱਚ ਦੱਸੋ ਪ੍ਰਸ਼ਾਂਤ, ਵਿਆਹ ਦੇ ਬਾਅਦ ਕੁੱਲ ਕਿੰਨੇ ਦਿਨਾਂ ਦੇ ਲਈ ਗਈ ਹਾਂ ਮੈਂ ਆਪਣੇ ਘਰ? ਮੈਂ ਖੁਦ ਹੀ ਨਹੀਂ ਜਾਂਦੀ। ਸੋਚਦੀ ਹਾਂ ਅੱਜ ਇਹ ਜ਼ਰੂਰਤ ਹੈ, ਅੱਜ ਉਹ ਜ਼ਰੂਰਤ ਹੈ, ਪਰ ਕਿਸੇ ਨੂੰ ਮੇਰੀ ਜ਼ਰੂਰਤ ਨਹੀਂ ਦਿਸਦੀ, ਮੇਰਾ ਮਨ ਨਹੀਂ ਦਿਸਦਾ। ਮੈਂ ਤੜਫਦੀ ਹਾਂ ਆਪਣੇ ਮਾਂ-ਬਾਪ ਦੇ ਸਾਥ ਦੇ ਲਈ, ਪਰ ਹੁਣ ਤਾਂ ਮਾਂ ਵੀ ਡਰਦੀ ਹੈ ਕਿ ਤੁਸੀਂ ਨਾਰਾਜ਼ ਹੋ ਜਾਓਗੇ, ਇਸ ਲਈ ਤਾਂ ਉਹਨਾਂ ਨੇ ਮੈਨੂੰ ਉਸ ਦਿਨ ਕਹਿ ਦਿੱਤਾ ਕਿ ਚਲੀ ਜਾ ਆਪਣੇ ਘਰ। ਹੁਣ ਤੁਸੀਂ ਦੱਸੋ ਕੀ ਰਹਿ ਗਿਆ ਇਸ ਸੰਸਾਰ ਵਿੱਚ ਮੇਰਾ? ਨਾ ਉਹ ਘਰ ਮੇਰਾ ਹੈ, ਨਾ ਇਹ ਘਰ ਮੇਰਾ। ਪ੍ਰਾਚੀ, ਬਸ ਇੱਕ ਮੌਕਾ ਦੇ ਦੇ ਮੈਨੂੰ, ਮੈਂ ਵਾਅਦਾ ਕਰਦਾ ਹਾਂ ਕਿ ਤੂੰ ਜੋ ਚਾਹੁੰਦੀ ਹਾਂ ਮੈਂ ਉਹੀ ਕਰੂੰਗਾ। ਮੈਂ ਮੰਨਦਾ ਹਾਂ ਕਿ ਮੈਂ ਗਲਤ ਹਾਂ, ਮੇਰਾ ਤਰੀਕਾ ਗਲਤ ਹੋ ਸਕਦਾ ਹੈ, ਹੋ ਸਕਦਾ ਤੇਰਾ ਤਰੀਕਾ ਗਲਤ ਹੈ। ਜੇਕਰ ਤੁਸੀਂ ਕਦੇ ਇਹ ਕਿਹਾ ਹੁੰਦਾ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ ਪ੍ਰਾਚੀ, ਤਾਂ ਕੀ ਫਿਰ ਮੈਂ ਆਪਣੇ ਪੇਕੇ ਘਰ ਜਾਣ ਦੀ ਜਿੱਦ ਕਰਦੀ? ਮੈਂ ਇਹ ਨਹੀਂ ਕਹਿ ਸਕਦਾ ਪ੍ਰਾਚੀ, ਕਿਉਂਕਿ ਉਹ ਤੇਰਾ ਘਰ ਹੈ ਅਤੇ ਤੇਰੇ ਮੰਮੀ ਪਾਪਾ ਭਰਾ, ਭਾਬੀ ਸਭ ਤੇਰੀ ਪ੍ਰਤੀਕਸ਼ਾ ਕਰਦੇ ਹਨ। ਇਸ ਵਿੱਚ ਮੈਂ ਇੰਨਾ ਸਵਾਰਥੀ ਕਿਸ ਤਰ੍ਹਾਂ ਹੋ ਸਕਦਾ ਹਾਂ? ਅੱਛਾ, ਸਵਾਰਥੀ ਨਹੀਂ ਹੋ ਸਕਦੇ, ਪਰ ਕਠੋਰ ਹੋ ਸਕਦੇ ਹੋ। ਪਤਨੀ ਨੂੰ ਸੁਣਾ ਸਕਦੇ ਹੋ, ਵਿਅੰਗ ਕਰ ਸਕਦੇ ਹੋ, ਪਰ ਪਿਆਰ ਨਹੀਂ ਦਿਖਾ ਸਕਦੇ। ਛੋਟੇ ਹੋ ਜਾਓਗੇ ਪ੍ਰੇਮ ਦਿਖਾ ਕੇ। ਚਲੋ ਠੀਕ ਹੈ, ਮੈਂ ਵਾਅਦਾ ਕਰਦਾ ਹਾਂ ਤੇਰੇ ਨਾਲ, ਤੂੰ ਜੋ ਚਾਹੇ ਮੈਂ ਉਹ ਕਰੂੰ। ਜੌਬ ਕਰੋ, ਕੰਮ ਨਾ ਕਰੋ, ਸਭ ਦੀਆਂ ਉਂਗਲਾਂ ਤੇ ਨੱਚਣ ਵਾਲੀ ਕਠਪੁਤਲੀ ਨਾ ਬਣੋ। ਮੇਰੇ ਘਰ ਦੀ, ਜਾਣੀ ਕਿ ਆਪਣੇ ਘਰ ਦੀ ਮਹਾਰਾਣੀ ਬਣ ਕੇ ਰਹੋ। ਸਭ ਕੁਝ ਕਰੋ ਪਰ ਪੇਕੇ ਨਾ ਜਾਓ। ਉਸ ਦੀ ਇਹ ਗੱਲ ਸੁਣ ਕੇ ਪ੍ਰਾਚੀ ਖੁੱਲ੍ਹ ਕੇ ਹੱਸ ਪਈ ਤੇ ਬੋਲੀ, ਅੱਛਾ ਚਲੋ ਛੱਡੋ, ਚੱਲੀਏ ਨਾ ਘਰ, ਇਕੱਠੇ ਚਾਹ ਪੀਂਦੇ ਆਂ ਜਾ ਕੇ। ਹਾਂ ਚਲੋ, ਪਰ ਸਾਡੇ ਨਹੀਂ, ਤੁਹਾਡੇ ਘਰ। ਤੇਰੀ ਮੰਮੀ ਦੇ ਹੱਥ ਦੀ ਬਣੀ ਹੋਈ ਚਾਹ ਦਾ ਸਵਾਦ ਤੇਰੇ ਹੱਥ ਵਿੱਚ ਕਿੱਥੇ? ਤਾਂ ਪ੍ਰਾਚੀ ਹੱਸ ਕੇ ਬੋਲੀ, ਅੱਛਾ ਹੁਣ ਤਾਂ ਤੁਸੀਂ ਕਹਿ ਰਹੇ ਸੀ ਸਭ ਕੁਝ ਕਰੋ ਪਰ ਪੇਕੇ ਨਾ ਜਾਓ। ਮਜ਼ਾਕ ਕਰ ਰਿਹਾ ਸੀ ਪਾਗਲ, ਕਹਿ ਕੇ ਹੱਥਾਂ ਵਿੱਚ ਹੱਥ ਪਾਏ ਤੇ ਇੱਕ ਨਵੇਂ ਸਫ਼ਰ ਦੇ ਲਈ ਚੱਲ ਪਏ। ਤਾਂ ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਦੇ ਲਈ ਤੁਹਾਡਾ ਦਿਲ ਤੋਂ ਬਹੁਤ ਬਹੁਤ ਧੰਨਵਾਦ।